ਸੋਰਸਸ।
ਪਿੱਛੇ ਹੈਗੀ ਹਲੇ, ਤੁਸੀਂ ਆਣਾ ਹੋਇਓ ਯਾਰ, ਤੁਸੀਂ ਆ ਜਾਓ ਬਾਹਰ। ਮੈਂ ਹੀ ਕੁਛ ਨਹੀਂ ਥੋੜਾ ਹੀ ਤੁਸੀਂ ਬਾਹਰ ਆ ਜਾਓ। ਪੈਪ ਚਾਹੀਦਾ, ਪੈਪ ਖਿੱਚੋ ਨਾ, ਪੈਪ ਪੈਪ ਖਿੱਚ ਲਓ। ਬਸ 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 ਬਸ, ਨਹੀਂ ਆਉਂਦੀ।
ਅੱਜ ਕਪੂਰਥਲਾ ਦੇ ਵਾਰਡ ਨੰਬਰ ਨਗਰ ਨਿਊ ਲਕਸ਼ਮੀ ਨਗਰ ਵਿਖੇ ਇੱਕ ਘਰ ਨੂੰ ਅੱਗ ਲੱਗ ਗਈ ਹੈ। ਕਾਫੀ ਜਾਨੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਅ। ਮੌਕੇ ਤੇ ਖੜੇ ਨੇ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਦੀਪਕ ਸਲਵਾਨ ਜੀ। ਸਲਵਾਨ ਸਾਹਿਬ, ਕੀ ਗੱਲ ਹੋਈ ਇੱਥੇ, ਤੁਸੀਂ ਮਾੜਾ ਬਰੀਫ ਕਰੋਗੇ?
ਗੱਲ ਇਹ ਆ ਕਿ ਇਹਦਾ ਕਾਰਨ ਨਹੀਂ ਪਤਾ ਲੱਗ ਸਕਿਆ ਹਜੇ ਕਿ ਕੀ ਇਹ ਸ਼ਾਰਟ ਸਰਕਟ ਆ ਜਾਂ ਇਹਦੀ ਵਜ੍ਹਾ ਕੀ ਆ, ਮਗਰ ਇਹ ਆ ਕਿ ਬੜੀ ਮੁਸਤੈਦੀ ਦੇ ਨਾਲ ਕਾਰਪੋਰੇਸ਼ਨ ਤੋਂ ਫਾਇਰ ਬ੍ਰਿਗੇਡ ਦੀ ਟੀਮ ਆ ਗਈ ਆ ਔਰ ਇਹ ਰਿਹਾਇਸ਼ੀ ਏਰੀਆ ਵਾ, ਉਹਨਾਂ ਨੇ ਕੰਟਰੋਲ ਲਗਭਗ ਅੱਸੀ ਪਰਸੈਂਟ ਕੰਟਰੋਲ ਉਹਨਾਂ ਨੇ ਕਰ ਲਿਆ ਵਾ। ਸੋ ਇਸੇ ਤਰ੍ਹਾਂ ਨਾਲ ਹੀ ਬਿਜਲੀ ਬੋਰਡ ਦੀ ਟੀਮ ਪਿੱਛੋਂ ਉਹਨਾਂ ਨੇ ਬਿਜਲੀ ਬੋਰਡ ਨੇ ਕਨੈਕਸ਼ਨ ਇਹਦਾ ਕੱਟਤਾ, ਉਹ ਵੀ ਉਸੇ ਵੇਲੇ ਇਹਨਾਂ ਦੇ ਇੰਪਲਾਈ ਇੱਥੇ ਪਹੁੰਚ ਗਏ ਆ ਤਾਂ ਜੋ ਇਹਦੀ ਜਾਂਚ ਕੀਤੀ ਜਾਵੇ ਬਾਅਦ ਚੋਂ ਕਿ ਕਿਉਂ ਅੱਗ ਲੱਗੀ ਆ। ਲੇਕਿਨ ਇਹ ਵੱਡੀ ਗੱਲ ਇਹ ਆ,
ਕਾਰਪੋਰੇਸ਼ਨ ਦਾ ਕਿਸ ਤਰ੍ਹਾਂ ਰੋਲ ਰਿਹਾ, ਤੁਰੰਤ ਅੱਗ ਵੀ ਬਾਲ?
ਕਾਰਪੋਰੇਸ਼ਨ ਦਾ ਰੋਲ ਵਧੀਆ ਰਿਹਾ ਵਾ, ਕਿਉਂਕਿ ਉਹ ਟੀਮ ਦੇਖੋ ਸਾਰੀ ਇਹ ਲੱਗੀ ਆ ਫਾਇਰ ਬ੍ਰਿਗੇਡ ਦੀ, ਔਰ ਗੱਲ ਹੈ ਕਿ ਇਹਨਾਂ ਤੇ ਬੜਾ ਵੱਡਾ ਦਾਰੋਮਦਾਰ ਹੁੰਦਾ ਵਾ, ਉਹ ਇਹਨਾਂ ਨੇ ਆਪਣਾ ਰੋਲ ਬੜਾ ਪੋਜ਼ਿਟਿਵਲੀ ਅਦਾ ਕੀਤਾ ਵਾ।
ਸਲਵਾਨ ਸਾਹਿਬ, ਇਹ ਘਰ ਵਾ ਕਿ ਮੰਦਿਰ ਹੈ, ਕੀ ਗੋਦਾਮ ਆ, ਕੀ ਹੈ?
ਦੇਖੋ, ਗੱਲ ਇਹ ਆ ਕਿ ਜਿਸ ਤਰੀਕੇ ਦਾ ਅੰਦਰ ਪਰਿਸਥਿਤੀ ਲੱਗਦੀ ਆ ਕਿ ਗੋਦਾਮ ਟਾਈਪ ਲੱਗਦਾ, ਕਿਉਂਕਿ ਸਮਾਨ ਬਹੁਤ ਬੋਰੀਆਂ ਪਈਆਂ ਅੰਦਰ, ਇਸ ਕਰਕੇ ਅੱਗ ਨੂੰ ਕੰਟਰੋਲ ਕਰਨਾ ਬੜਾ ਔਖਾ ਹੋ ਰਿਹਾ। ਸੋ ਮੁਲਾਜ਼ਮ ਦੇਖੋ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉੱਪਰ ਬਿਲਡਿੰਗ ਦੇ ਚੜੇ ਹੋਏ ਅੰਦਰ ਔਰ ਜਾਨ ਆਪਣੀ ਨੂੰ ਜੋਖਮ ਚ ਪਾਇਆ ਹੋਇਆ ਵਾ, ਕਿਉਂਕਿ ਇਹ ਰਿਹਾਇਸ਼ੀ ਏਰੀਆ ਵਾ। ਪਰਮਾਤਮਾ ਦੀ ਬੜੀ ਕਿਰਪਾ ਰਹੀ ਆ ਕਿ ਕੋਈ ਜਾਨੀ ਨੁਕਸਾਨ ਨਾ ਹੋਇਆ ਹੋਇਆ ਹੋਵੇ, ਇਸ ਗੱਲ ਦੀ ਬੜੀ ਕਿਰਪਾ ਰਹੀ ਆ। ਬਾਕੀ ਇਹ ਹੈ ਕਿ ਕੰਟਰੋਲ ਹੋ ਜਾਵੇ ਅੱਗ।
ਕਿੰਨਾ ਕੁ ਨੁਕਸਾਨ ਹੋਣ ਦਾ ਖਦਸ਼ਾ ਵਾ?
ਦੇਖੋ, ਇਹ ਤਾਂ ਹੁਣ ਜਿਹਨਾਂ ਦਾ ਗੋਦਾਮ ਆ ਉਹਨਾਂ ਨੂੰ ਪਤਾ ਹੋਏਗਾ ਕਿ ਉਹਨਾਂ ਦਾ ਮਾਲ ਮਟੀਰੀਅਲ ਅੰਦਰ ਕਿਹੜਾ ਪਿਆ ਵਾ, ਬਟ ਇਹ ਹੈ ਕਿ ਰਿਹਾਇਸ਼ੀ ਏਰੀਆ ਵਾ, ਸਾਰੇ ਮਹੱਲੇ ਦੇ ਨਿਵਾਸੀ ਜਿਹੜੇ ਆ ਉਹ ਖੜੇ ਆ, ਸੋ ਬਚਾ ਰਿਹਾ ਇਸ ਗੱਲ ਦਾ ਕਿ ਕੋਈ ਹਾਂ।
ਸਿਲੰਡਰ ਬਚਾ ਲਿਆ, ਸਿਲੰਡਰ ਸਿਲੰਡਰ ਤੇ ਜ਼ਿਆਦਾ ਨੁਕਸਾਨ ਹੋਣਾ ਸੀ।
ਹਾਂ।
ਸਿਲੰਡਰ ਕੱਟ ਲਿਆ।